ਜਿਹੜਾ ਖੇਤੀ ਦਾ ਧੰਦਾ ਹੈ, ਉਹ ਘਾਟੇ ਦਾ ਹੈ ਤੇ ਅਫੀਮ ਦਾ ਧੰਦਾ ਨਫੇ ਦਾ ਹੈ। ਜਿਹੜੀ ਡਰੱਗ ਹੁੰਦੀ ਹੈ, ਨਸ਼ਾ ਹੁੰਦਾ ਹੈ, ਉਹਦੀ ਨਿਊਟ੍ਰੀਸ਼ਨ ਵੈਲਿਊ ਸਿਫਰ ਹੁੰਦੀ ਹੈ, ਉਹ 'ਚ ਕੋਈ ਤਾਕਤ ਨਹੀਂ ਹੁੰਦੀ। ਅੰਗਰੇਜ਼ ਜਦੋਂ ਆਇਆ 1878 ਦੇ ਵਿੱਚ, ਉਹਨੇ ਇੱਥੇ ਅਫੀਮ ਹੈ ਖਤਮ ਕਰਾ ਦਿੱਤਾ, ਆਪਣਾ ਕੰਮ ਸ਼ੁਰੂ ਕਰਤਾ, ਅਫੀਮ ਦੇ ਠੇਕੇ ਖੋਲ੍ਹਤੇ। ਪੰਜਾਬ ਵਰਗਾ ਰਾਜ ਹੋਵੇ, ਅਫੀਮ ਦੇ ਠੇਕੇ ਖੋਲ੍ਹਣ ਤੇ ਤੁਹਾਨੂੰ ਪਤਾ ਆਪਣੀਆਂ ਦਾਦੀਆਂ ਵੇਖੋ ਕਿਵੇਂ ਸੜੂਕੇ ਮਾਰਦੀਆਂ ਹੁੰਦੀਆਂ ਸੀ, ਬਾਬਾ ਦਾਦਾ ਸਾਰੇ ਅਫੀਮ ਖਾਣੇ ਸੀ।
ਲੋਕਾਂ ਦੀ ਇੱਕ ਸੋਚ ਹੈਗੀ ਹੈ ਵੀ ਅਫੀਮ ਖਾਣ ਖਾਣ ਦੇ ਨਾਲ ਸਰੀਰ 'ਚ ਤਾਕਤ ਵੱਧਦੀ ਹੈ।
ਨਹੀਂ ਵੀਰੇ, ਤਾਕਤ ਤਾਂ ਸਿਫਰ ਹੁੰਦੀ ਹੈ, ਤਾਕਤ ਨਹੀਂ ਵੱਧਦੀ। ਕਿਸੇ ਵੀ ਨਸ਼ੇ ਨਾਲ, ਨਸ਼ਾ ਕਰਨ ਦੇ ਨਾਲ ਤਾਕਤ ਨਹੀਂ ਵੱਧਦੀ, ਕਿਉਂਕਿ ਇਹਦੀ ਤਾਕਤ ਜਿਹੜੀ ਨਿਊਟ੍ਰੀਸ਼ਨ ਵੈਲਿਊ ਸਿਫਰ ਹੈ।
ਜੇ ਆਪਾਂ ਪਿਛਲੇ ਸਮੇਂ ਦੇ ਵਿੱਚ ਚੱਲ ਜਾਈਏ, ਜਦੋਂ ਇੱਥੇ ਅਫੀਮ ਦੇ ਉੱਤੇ ਪਾਬੰਦੀ ਨਹੀਂ ਸੀਗੀ, ਇੱਥੇ ਮਤਲਬ ਅਫੀਮ ਜਿਹੜੇ ਆ ਕਾਰਡ ਬਣਦੇ ਸੀ ਲੋਕਾਂ ਦੇ, ਅਫੀਮ ਮਿਲਦੀ ਸੀ ਜਾਂ ਅਫੀਮ ਆਮ ਵੀ ਜਿਹੜੀ ਆ ਮਤਲਬ ਅਫੈਂਸ ਨਹੀਂ ਸੀ ਇਹਨਾਂ ਨੇ ਬਣਾਇਆ।
ਅਫੀਮ ਤਾਂ ਅਫੈਂਸ ਸੀ, ਪਰ ਠੇਕੇ ਤੇ ਮਿਲਦੀ ਸੀ।
ਠੇਕੇ ਤੇ ਮਿਲਦੀ ਸੀ, ਹਾਂ। ਤੇ ਉਦੋਂ ਮਤਲਬ ਅਫੀਮ ਨਾਲ ਇੰਨੀਆਂ ਮੌਤਾਂ ਨਹੀਂ ਸੀ ਹੁੰਦੀਆਂ। ਜੇ ਦੂਜੇ ਪਾਸੇ ਲੈ ਲਈਏ, ਜਿਹੜਾ ਸਰਕਾਰ ਦਾ ਸਪਾਂਸਰਡ ਨਸ਼ਾ ਜਿਹੜਾ ਵਿਕਦਾ, ਮਤਲਬ ਜਿਹਨੂੰ ਕਹਿੰਦੇ ਵੀ ਇੰਜੂਰੀਅਸ ਟੂ ਹੈਲਥ, ਜਿਹੜੀ ਸ਼ਰਾਬ ਵਿਕਦੀ ਆ, ਜਿਹੜੀਆਂ ਜਿੰਦੀਆਂ ਸ਼ਰਾਬ ਦੇ ਨਾਲ ਹੁੰਦੀਆਂ। ਹੁਣ ਜਦੋਂ ਅਫੀਮ ਤੇ ਬਿਲਕੁਲ ਟੋਟਲੀ ਬੈਨ ਲਾਈ, ਜਦੋਂ UNO ਦੇ ਇੰਟਰਵੀਨਸ ਦੇ ਕਾਰਨ 1985 ਦੇ ਵਿੱਚ ਇਹਨਾਂ ਨੇ ਐਕਟ ਬਣਾਇਆ ਤੇ ਡਰੱਗ ਜਿਹੜੀ ਅਫੀਮ ਹੈ ਉਹਨੂੰ ਬਿਲਕੁਲ ਮਤਲਬ ਲਿਆਂਦਾ, ਸਜ਼ਾ ਯੋਗ ਅਪਰਾਧ ਬਣਾਇਆ ਜਿਹੜਾ। ਉਦੋਂ ਤੋਂ ਜੇ ਹਿਸਾਬ ਲਾਈਏ ਉਦੋਂ, ਕਿਉਂਕਿ ਲੋਕ ਜਿਹੜੇ ਨਸ਼ਿਆਂ ਤੇ ਲੱਗੇ ਹੁੰਦੇ ਆ ਉਹ ਕੋਈ ਨਾ ਕੋਈ ਆਲਟਰਨੇਟਿਵ ਭਾਲਦੇ ਆ, ਲੱਭ ਲੈਂਦੇ ਆ। ਉਹ ਜਿਹੜਾ ਮੈਡੀਕਲ ਨਸ਼ਾ ਆ ਉਹਨਾਂ ਨੇ ਉਹਨੂੰ ਅਡਾਪਟ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਿਊਮਨ ਰਾਈਟਸ ਬੁਲੇਟਿਨ। ਮੇਰੇ ਨਾਲ ਦੋ ਮਹਾਰਥੀ ਹੈਗੇ ਨੇ ਗੱਲਬਾਤ ਕਰਨ ਨੂੰ। ਬਾਪੂ ਬਲਕੌਰ ਸਿੰਘ ਜੀ, ਪੂਰਾ ਪੰਜਾਬ ਜਾਣਦਾ ਹੈਗਾ, ਨਾਰਥ ਇੰਡੀਆ ਦੇ ਵਿੱਚ ਇਹਨਾਂ ਦਾ ਚੰਗਾ ਬੋਲਬਾਲਾ ਹੈਗਾ। ਨਾਲ ਹੈਗੇ ਸਤਨਾਮ ਸਿੰਘ ਧਾਲੀਵਾਲ ਜੀ, ਯੂਨੀਵਰਸਲ ਹਿਊਮਨ ਰਾਈਟਸ ਦੇ ਪ੍ਰਧਾਨ ਨੇ। ਮੁੱਦਾ ਹੈਗਾ, ਰੀਸੈਂਟਲੀ ਬਾਰ-ਬਾਰ ਆਵਾਜ਼ ਉੱਠ ਰਹੀ ਹੈਗੀ ਖਸਖਸ ਦੀ ਖੇਤੀ ਨੂੰ ਲੈ ਕੇ ਵੀ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਐਕਟਿਵ ਕੀਤੀ ਜਾਵੇ। ਕਾਫੀ ਸਮੇਂ ਦੇ ਵਿੱਚੋਂ ਹੋ ਚੁੱਕਿਆ ਜਿਹੜਾ ਇਹ ਖੇਤੀ ਬੰਦ ਕੀਤੀ ਗਈ ਹੈਗੀ ਆ। ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਬਾਰ-ਬਾਰ ਜਿਹੜੀ ਆਵਾਜ਼ ਉੱਠਦੀ ਪਈ ਹੈਗੀ ਹੈ ਵੀ ਖਸਖਸ ਦੀ ਖੇਤੀ ਨੂੰ ਐਕਟਿਵ ਕੀਤਾ ਜਾਵੇ, ਜਿਹਦੇ ਕਰਕੇ ਜਿਹੜੇ ਸਿੰਥੈਟਿਕ ਨਸ਼ਾ ਹੈਗਾ ਉਹ ਬਿਲਕੁਲ ਡਿਸਟਰੋਏ ਹੋ ਜਾਏਗਾ?
ਹਾਂ, ਗੱਲ ਇਸ ਤਰ੍ਹਾਂ ਬੇਟੇ ਵੀ ਜਿਹੜਾ ਖੇਤੀ ਦਾ ਧੰਦਾ ਹੈ ਉਹ ਘਾਟੇ ਦਾ ਹੈ ਤੇ ਅਫੀਮ ਦਾ ਧੰਦਾ ਨਫੇ ਦਾ ਹੈ। ਅਫੀਮ ਦੀ ਇਹ ਡਰੱਗ ਬਣਾਉਣ ਦੇ ਕੰਮ ਆਉਂਦੀ ਹੈ, ਦਵਾਈਆਂ ਬਣਾਉਣ ਦੇ ਨਹੀਂ। ਜਿਹੜੀ ਡਰੱਗ ਹੁੰਦੀ ਹੈ, ਨਸ਼ਾ ਹੁੰਦਾ ਹੈ, ਉਹਦੀ ਨਿਊਟ੍ਰੀਸ਼ਨ ਵੈਲਿਊ ਸਿਫਰ ਹੁੰਦੀ ਹੈ, ਉਹ 'ਚ ਕੋਈ ਤਾਕਤ ਨਹੀਂ ਹੁੰਦੀ।
ਲੇਕਿਨ ਫਿਰ ਵੀ ਬਾਰ-ਬਾਰ ਜਿੱਦ ਕੀਤੀ ਜਾਂਦੀ ਵੀ ਹੈ।
ਇਸ ਤਰ੍ਹਾਂ ਨਾ ਵੀ ਲੋਕਾਂ ਨੂੰ ਪਤਾ ਕੋਈ ਨਹੀਂ। ਅੰਗਰੇਜ਼ ਜਦੋਂ ਆਇਆ 1878 ਦੇ ਵਿੱਚ, ਉਹਨੇ ਇੱਥੇ ਅਫੀਮ ਹੈ ਖਤਮ ਕਰਾਤੀ ਤੇ ਆਪਣਾ ਕੰਮ ਸ਼ੁਰੂ ਕਰਤਾ, ਅਫੀਮ ਦੇ ਠੇਕੇ ਖੋਲ੍ਹਤੇ। ਪੰਜਾਬ ਵਰਗਾ ਰਾਜ ਹੋਵੇ, ਅਫੀਮ ਦੇ ਠੇਕੇ ਖੋਲ੍ਹਣ, ਤੇ ਤੁਹਾਨੂੰ ਪਤਾ ਆਪਣੀਆਂ ਦਾਦੀਆਂ ਵੇਖੋ ਕਿਵੇਂ ਸੜੂਕੇ ਮਾਰਦੀਆਂ ਹੁੰਦੀਆਂ ਸੀ। ਬਾਬਾ, ਦਾਦਾ ਸਾਰੇ ਅਫੀਮ ਖਾਣੇ ਸੀਗੇ।
ਸਾਰੇ ਐਕਟਿਵ ਸੀਗੇ ਉਸ ਟਾਈਮ ਤਾਂ ਕਹਿੰਦੇ ਵੀ ਲੋਕਾਂ ਦੀ ਇੱਕ ਸੋਚ ਹੈਗੀ ਹੈ ਵੀ ਅਫੀਮ ਖਾਣ ਦੇ ਨਾਲ ਸਰੀਰ 'ਚ ਤਾਕਤ ਵੱਧਦੀ ਹੈ।
ਐਕਟਿਵ ਕਿਹੜੇ ਜੀ, ਜਿਹੜਾ ਨਹੀਂ ਵੀਰੇ, ਤਾਕਤ ਤਾਂ ਸਿਫਰ ਹੁੰਦੀ ਹੈ, ਤਾਕਤ ਨਹੀਂ ਵੱਧਦੀ ਕਿਸੇ ਵੀ ਨਸ਼ੇ ਨਾਲ। ਨਸ਼ਾ ਕਰਨ ਦੇ ਨਾਲ ਤਾਕਤ ਨਹੀਂ ਵੱਧਦੀ, ਕਿਉਂਕਿ ਇਹਦੀ ਤਾਕਤ ਜਿਹੜੀ ਨਿਊਟ੍ਰੀਸ਼ਨ ਵੈਲਿਊ ਸਿਫਰ ਹੈ। ਪਰ ਜਿਹੜੀ ਤੁਹਾਡੀ ਦਿਮਾਗੀ ਸੈੱਲ ਨੇ, ਨਿਊਰੋ ਸਿਸਟਮ ਹੈ ਤੁਹਾਡਾ, ਉਹਨੂੰ ਇਹ ਨਾ ਪ੍ਰਭਾਵਿਤ ਕਰਦੀ ਹੈ, ਸਟਨ ਕਰ ਦਿੰਦੀ ਹੈ। ਉਹਦੇ ਨਾਲ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਸਰੀਰ ਥੱਕਿਆ ਕਿ ਨਹੀਂ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰੇ ਸਰੀਰ 'ਚ ਦਰਦ ਹੈ ਕਿ ਨਹੀਂ। ਅਕਸਰ ਵੇਖੋ ਜਦੋਂ ਆਪਰੇਸ਼ਨ ਹੁੰਦਾ ਤੇ ਉਹਦੇ ਇੱਕ ਡਰੱਗ ਦਾ ਟੀਕਾ ਲਾਇਆ ਜਾਂਦਾ, ਤੇ ਉਹ ਕੀ ਹੁੰਦਾ? ਉਹ ਡਰੱਗ ਦਾ ਟੀਕਾ ਹੀ ਹੁੰਦਾ ਨਾ, ਤਾਕਤ ਤਾਂ ਕੋਈ ਨਹੀਂ ਹੁੰਦੀ ਨਾ ਉਹ ਨਹੀਂ, ਉਹਨੂੰ ਸਟਨ ਕਰ ਦਿੰਦਾ ਕਿ ਤੁਹਾਡੀ ਪੀੜ ਨੂੰ ਅਨੁਭਵ ਕਰਨ ਦਾ ਜਿਹੜੀ ਤੁਹਾਡੀ ਤਾਕਤ ਉਹ ਖਤਮ ਹੋ ਜਾਂਦੀ ਹੈ, ਤੇ ਤੁਸੀਂ ਕਹਿੰਦੇ ਵੀ ਮੈਨੂੰ ਹੁਣ ਮੇਰੇ ਦਰਦ ਕੋਈ ਨਹੀਂ।
ਨਰਵਸ ਸਿਸਟਮ ਨੂੰ ਲੂਜ਼ ਕਰ ਦਿੰਦਾ।
ਤੇ ਅਫੀਮ ਦਾ ਕੰਮ ਇੰਨਾ ਹੀ ਹੈ। ਪਰ ਲੋਕੀ ਕਿਉਂਕਿ ਕਹਿੰਦੇ ਆ ਵੀ ਡਰੱਗ ਆ ਗਈ ਜੀ, ਸਿੰਥੈਟਿਕ ਨਸ਼ਾ ਆ ਗਿਆ। ਹੁਣ ਰਾਜਸਥਾਨ ਦੇ ਵਿੱਚ ਅਫੀਮ ਖੁੱਲ੍ਹੀ ਆ, ਨਸ਼ੇ ਉੱਥੇ ਹੈਗੇ।
ਤੁਹਾਡੀ ਵਿਚਾਰਧਾਰਾ ਕੀ ਕਹਿੰਦੀ ਹੈ ਵੀ ਇਹ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ?
ਨਹੀਂ ਮਿਲਿਆ, ਨਸ਼ੇ ਉੱਥੇ ਆ। ਹੁਣ ਗੱਲ ਇਹ ਵੀ ਇਕੱਲੇ ਹੋਣਾ ਜਾਂ ਨਹੀਂ ਹੋਣਾ, ਇਹਦੇ ਮਗਰ ਸਰਕਾਰ ਦੀ ਕੀ ਨੀਤੀ ਆ? ਸਰਕਾਰ ਦੀ ਨੀਤੀ ਬੰਦ ਕਰਕੇ ਵੀ ਅਫੀਮ ਨੂੰ ਚਾਲੂ ਰੱਖਣਾ ਤੇ ਹਾਂ, ਬੰਦ ਕਰਕੇ ਚਾਲੂ ਰੱਖਣਾ ਲਗਾਤਾਰ, ਔਰ ਚਾਲੂ ਕਰਕੇ ਬੰਦ ਕਰਨ ਦੇ ਨਾਅਰੇ ਲਾਉਣੇ ਆ।
ਇੰਟਰਨਲੀ ਤੌਰ ਤੇ।
ਇਹ ਧੰਦਾ ਲੋਕਾਂ ਨੂੰ ਨਸ਼ਿਆਂ 'ਚ ਪਾਓ। ਅਫੀਮ, ਸ਼ਰਾਬ, ਚਰਸ, ਗਾਂਜਾ, ਭੰਗ, LSD ਤੇ ਸਾਈਕੀਡੈਲਿਕ ਜਿੰਨੇ ਨਸ਼ੇ ਨੇ, ਇਹ ਸਾਰੇ ਸਟੇਟ ਸਪਾਂਸਰਡ ਹੁੰਦੇ ਆ ਤੇ ਬੂਟ ਲੈਗਰ ਉਹਨਾਂ ਦੇ ਮਾਲਕ ਹੁੰਦੇ ਆ ਤੇ ਪੁਲਿਸ ਵਾਲਿਆਂ ਨਾਲ ਉਹਨਾਂ ਦਾ ਯਾਰਾਨਾ ਹੁੰਦਾ। ਕਲੱਬ 'ਚ ਸਾਰੇ ਇਕੱਠੇ ਹੁੰਦੇ ਆ। ਕਿਸੇ ਵੀ ਕਲੱਬ 'ਚ ਆ ਪੁਲਿਸ ਦਾ ਵੱਡੇ ਤੋਂ ਵੱਡਾ ਅਫਸਰ ਵਰਦੀਧਾਰੀ ਕਲੱਬ ਦੇ ਵਿੱਚ ਤੇ ਨਜਾਇਜ਼ ਫਰੋਸ਼ ਇਕੱਠੇ ਬੈਠੇ ਹੋਣਗੇ। ਭਾਵੇਂ ਤੁਸੀਂ ਅੱਜੇ ਜਾ ਕੇ ਕਿਸੇ ਵੀ ਲੁਧਿਆਣੇ ਸ਼ਹਿਰ ਦੇ ਕਲੱਬ 'ਚ ਵੜ ਜਾਓ, ਸਾਰੇ ਨਜਾਇਜ਼ ਫਰੋਸ਼ ਉੱਥੇ ਬੈਠੇ ਹੋਣਗੇ। ਟੈਕਸ ਚੋਰ, ਨਜਾਇਜ਼ ਖੋਰ, ਜ਼ਮੀਨਾਂ ਦੱਬਣ ਵਾਲੇ, ਜਨਾਨੀਆਂ ਦੱਬਣ ਵਾਲੇ, ਹਰੇਕ ਬੰਦੇ ਉੱਥੇ ਬੈਠੇ ਹੋਣਗੇ। ਤੁਸੀਂ ਸੋਚ
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਦੇਖੋ, ਜਿਹੜਾ ਅਫੀਮ ਦਾ ਨਸ਼ਾ ਹੈ, ਜੇ ਆਪਾਂ ਪਿਛਲੇ ਸਮੇਂ ਦੇ ਵਿੱਚ ਚੱਲ ਜਾਈਏ, ਜਦੋਂ ਇੱਥੇ ਅਫੀਮ ਦੇ ਉੱਤੇ ਪਾਬੰਦੀ ਨਹੀਂ ਸੀਗੀ, ਇੱਥੇ ਮਤਲਬ ਅਫੀਮ ਜਿਹੜੇ ਆ ਕਾਰਡ ਬਣਦੇ ਸੀ ਲੋਕਾਂ ਦੇ, ਅਫੀਮ ਮਿਲਦੀ ਸੀ, ਜਾਂ ਅਫੀਮ ਆਮ ਵੀ ਜਿਹੜੀ ਆ ਮਤਲਬ ਉਹ ਕੋਈ ਅਫੈਂਸ ਨਹੀਂ ਸੀ ਇਹਨਾਂ ਨੇ ਬਣਾਇਆ।
ਅਫੀਮ ਤਾਂ ਅਫੈਂਸ ਸੀ, ਪਰ ਠੇਕੇ ਤੇ ਮਿਲਦੀ ਸੀ।
ਠੇਕੇ ਤੇ ਮਿਲਦੀ ਸੀ, ਹਾਂ। ਤੇ ਉਦੋਂ ਮਤਲਬ ਅਫੀਮ ਨਾਲ ਇੰਨੀਆਂ ਮੌਤਾਂ ਨਹੀਂ ਸੀ ਹੁੰਦੀਆਂ। ਜੇ ਦੂਜੇ ਪਾਸੇ ਲੈ ਲਈਏ, ਜਿਹੜਾ ਸਰਕਾਰ ਦਾ ਸਪਾਂਸਰਡ ਨਸ਼ਾ ਜਿਹੜਾ ਵਿਕਦਾ, ਮਤਲਬ ਜਿਹਨੂੰ ਕਹਿੰਦੇ ਵੀ ਇੰਜੂਰੀਅਸ ਟੂ ਹੈਲਥ, ਜਿਹੜੀ ਸ਼ਰਾਬ ਵਿਕਦੀ ਆ, ਜਿਹੜੀਆਂ ਜਿੰਦੀਆਂ ਸ਼ਰਾਬ ਦੇ ਨਾਲ ਹੁੰਦੀਆਂ।
ਹੁਣ ਜਦੋਂ ਅਫੀਮ ਤੇ ਬਿਲਕੁਲ ਟੋਟਲੀ ਬੈਨ ਲਾਈ, ਜਦੋਂ UNO ਦੇ ਇੰਟਰਵੀਨਸ ਦੇ ਕਾਰਨ 1985 ਦੇ ਵਿੱਚ ਇਹਨਾਂ ਨੇ ਐਕਟ ਬਣਾਇਆ ਤੇ ਡਰੱਗਸ ਜਿਹੜੀ ਅਫੀਮ ਆ ਉਹਨੂੰ ਬਿਲਕੁਲ ਮਤਲਬ ਲਿਆਂਦਾ, ਸਜ਼ਾ ਯੋਗ ਅਪਰਾਧ ਬਣਾਇਆ ਜਿਹੜਾ। ਉਦੋਂ ਤੋਂ ਜੇ ਹਿਸਾਬ ਲਾਈਏ ਉਦੋਂ, ਕਿਉਂਕਿ ਲੋਕ ਜਿਹੜੇ ਨਸ਼ਿਆਂ 'ਤੇ ਲੱਗੇ ਹੁੰਦੇ ਆ ਉਹ ਕੋਈ ਨਾ ਕੋਈ ਆਲਟਰਨੇਟਿਵ ਭਾਲਦੇ ਆ, ਲੱਭ ਲੈਂਦੇ ਆ। ਉਹ ਜਿਹੜਾ ਮੈਡੀਕਲ ਨਸ਼ਾ ਆ ਉਹਨਾਂ ਨੇ ਉਹਨੂੰ ਅਡੋਪਟ ਕਰ ਲਿਆ। ਉਦੋਂ ਆਪਾਂ ਪੁਰਾਣੇ ਸਮੇਂ 'ਚ ਆਪਾਂ ਦੇਖੀਏ ਨਾ, ਸ਼ਾਇਦ ਤੁਸੀਂ ਵੀ ਦੇਖਿਆ ਹੋਵੇ, ਜੇ ਆਪਾਂ ਕਿਤੇ ਬਾਥਰੂਮ 'ਚ ਵੜਦੇ ਹਾਂ ਤੇ ਉੱਥੇ ਫੈਂਸੀਡਰਿਲ, ਕੋਰੈਕਸ ਜਾਂ ਮਤਲਬ ਪ੍ਰੋਕਸੀਵਨ, ਸਪਾਜ਼ਮੋ ਪ੍ਰੋਕਸੀਵਨ ਜਾਂ ਲੋਮੋਟਿਲ, ਇਸ ਤਰ੍ਹਾਂ ਦੇ ਜਿਹੜੇ ਪੱਤੇ ਪਏ ਹੁੰਦੇ ਸੀ, ਮਤਲਬ ਸ਼ੀਸ਼ੀਆਂ ਪਈਆਂ ਨਹੀਂ, ਆਮ ਮਤਲਬ ਪਈਆਂ ਹੁੰਦੀਆਂ ਸੀਗੀਆਂ। ਤੇ ਮਤਲਬ
ਮੈਨੂੰ ਲੱਗਦਾ ਹੈਗਾ ਵੀ ਜਿਸ ਤਰ੍ਹਾਂ ਉਸ ਟਾਈਮ ਤਾਂ ਪਿਆ ਸੀਗਾ ਜੋ ਵੀ ਸੀਗਾ, ਆਪਾਂ ਨੂੰ ਮੇਰੇ ਹਿਸਾਬ ਨਾਲ ਨਾਮ ਨਹੀਂ ਲੈਣੇ ਚਾਹੀਦੇ, ਕਿਉਂਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ ਉਹ ਮੁੜ ਨਾ ਉਸ ਚੀਜ਼ ਵੱਲ ਚਲੇ ਜਾਣ।
ਹੁਣ ਇਸ ਵੇਲੇ ਇਹ ਚੀਜ਼ਾਂ ਰਹੀਆਂ ਹੀ ਨਹੀਂ, ਨਾ ਪ੍ਰੋਕਸੀਵਨ ਆ, ਨਾ ਸਪਾਜ਼ਮੋ ਪ੍ਰੋਕਸੀਵਨ ਆ, ਨਾ ਕੋਰੈਕਸ ਮਿਲਦੀ ਕਿਤੋਂ, ਨਾ ਫੈਂਸੀਡਰਿਲ ਮਿਲਦੀ ਹੈ। ਇਸ ਕਰਕੇ ਇਹਨਾਂ ਦਾ ਨਾਂ ਲੈਣ ਦੀ ਕੋਈ ਐਡੀ ਗੱਲ ਨਹੀਂ ਹੈ, ਸਾਰਿਆਂ ਨੂੰ ਪਤਾ, ਜਿਹੜੇ ਵਰਤਦੇ ਉਹ ਮਤਲਬ ਹੋਇਆ ਹੀ ਹੈ, ਉਹਨਾਂ ਨੇ ਲੈ ਲਿਆ ਉਹ। ਅੱਛਾ, ਉਹਨਾਂ ਨੇ ਇਹ ਜਗ੍ਹਾ ਜਿਹੜੀ ਆ ਲੈ ਲਈ। ਅੱਛਾ, ਉਸ ਤੋਂ ਬਾਅਦ ਮਤਲਬ ਕਿਉਂਕਿ ਗਾਂਹ ਜਿੱਦਾਂ ਆਪਾਂ ਕਹਿੰਦੇ ਆ ਵੀ ਮਨੁੱਖ ਐਡਵਾਂਸ ਹੋ ਰਿਹਾ, ਆਪਾਂ ਪਹਿਲਾਂ ਪੇਜਰ ਸੀਗੇ, ਫਿਰ ਉਹ ਦੂਜੇ ਮੋਬਾਈਲ ਆ ਗਏ, ਹੁਣ ਉਹ ਮਤਲਬ ਹੋਰ ਗਾਂਹ ਦੀ ਗਾਂਹ ਟੈਕਨੀਕ ਆ ਗਈ ਕਿ ਪਹਿਲਾਂ ਉਹ ਕਰਦੇ ਸੀਗੇ ਤਾਰ ਕਰਦੇ ਹੁੰਦੇ ਸੀ ਟੈਲੀਗ੍ਰਾਮ, ਤੇ ਹੁਣ ਅੱਜ ਕੱਲ੍ਹ ਕਿੱਥੇ ਦਾ ਕਿੱਥੇ ਮਨੁੱਖ ਪਹੁੰਚ ਗਿਆ। ਉਸੇ ਤਰ੍ਹਾਂ ਇਹਨਾਂ ਨਸ਼ਿਆਂ ਤੋਂ ਬਾਅਦ ਹੁਣ ਚਿੱਟਾ ਆ ਗਿਆ। ਚਿੱਟੇ ਤੋਂ ਗਾਂਹ ਇੱਕ ਹੋਰ ਨਸ਼ਾ ਵੀ ਜਿਹੜਾ ਵਾ ਐਡਵਾਂਸ, ਜਿਹੜਾ ਕਹਿੰਦੇ ਹਾਥੀ ਨੂੰ ਟੀਕਾ ਲਾਇਆ ਜਿਹੜਾ ਵਾ ਉਹ ਬੇਹੋਸ਼ ਹੋ ਜਾਂਦਾ, ਉਹ ਮਨੁੱਖ ਨੂੰ ਲਾਓ ਮਰ ਜਾਂਦਾ। ਉਹ ਵੀ ਮਤਲਬ ਆਪਾਂ ਦੇਖਣ 'ਚ ਦੇਖਦੇ ਹਾਂ, ਜਿੱਦਾਂ ਉਹ ਸਰਿੰਜਾਂ ਜਿਹੜੀਆਂ ਵਿੱਚੇ ਫਸੀਆਂ ਹੁੰਦੀਆਂ, ਬੰਦਾ ਮਰਿਆ ਹੁੰਦਾ। ਮਤਲਬ ਅਸਲ 'ਚ ਕਿਉਂਕਿ ਸੋਚ ਵਿਚਾਰ ਬਾਈ ਜੀ ਦੀ ਆਪਣੀ ਆ, ਮੇਰੀ ਆਪਣੀ ਆ, ਮਤਲਬ ਹਰ ਇੱਕ ਬੰਦੇ ਦੀ ਆਪੋ ਆਪਣੀ ਆ। ਤੁਸੀਂ ਵਿਚਾਰ ਦੀ ਗੱਲ ਕਰ ਰਹੇ ਹੋ ਵੀ ਆਪਾਂ ਕੀ ਵਿਚਾਰ ਨੇ। ਮਤਲਬ ਜਿਹੜਾ ਅਫੀਮ ਦਾ ਨਸ਼ਾ ਜਾਂ ਭੁੱਕੀ ਸੀਗੀ ਜਾਂ ਡੋਡੇ ਸੀ ਜਿਹਨੂੰ ਕਹਿੰਦੇ ਆ, ਉਹ ਇੱਕ ਕੰਮ ਕਰਨ ਵਾਸਤੇ ਵੀ ਬੰਦਾ ਜਿਹੜਾ ਨਾ, ਆਮ ਅਸੀਂ ਦੇਖਿਆ ਆਪਾਂ ਦੀ ਮਤਲਬ ਹੋਸ਼ ਦੀਆਂ ਗੱਲਾਂ ਵੀ ਜਦੋਂ ਵਾਢੀ ਦੇ ਵਿੱਚ ਕਿਤੇ ਮੰਗ ਪਾਉਣੀ ਨਾ, ਬੰਦੇ ਚਾਰ ਲਿਆਉਣੇ ਜਾਂ ਕੰਮ ਕਰਨਾ ਜਾਂ ਮਤਲਬ ਕਿ ਕੋਈ ਵੀ ਕੰਮ ਕਰਨਾ, ਤੇ ਅਫੀਮ ਜਾਂ ਭੁੱਕੀ ਜੱਟ ਨੇ ਰੱਖੀ ਹੁੰਦੀ, ਥੋੜ੍ਹੀ ਥੋੜ੍ਹੀ ਦੇ ਦਿੰਦਾ ਸੀ, ਕੰਮ ਕਰਦਾ ਰਹੂ, ਲੱਗਾ ਰਹੂ, ਥਕਾਵਟ ਨਹੀਂ ਹੋਊ। ਹੁਣ ਸ਼ਰਾਬ ਦੇ ਪਾਸੇ ਦੂਜੇ ਲਾ ਲਈਏ, ਸ਼ਰਾਬ ਪੀ ਕੇ ਮੌਤਾਂ ਵੀ ਇੰਨੀਆਂ ਹੁੰਦੀਆਂ, ਗੱਲ ਨਹੀਂ। ਜੇ ਆਖੀਏ ਡੋਮੈਸਟਿਕ ਵਾਇਲੈਂਸ ਵੀ ਸ਼ਰਾਬ ਦੇ ਨਾਲ ਆ, ਦੂਜੇ ਪਾਸੇ ਕੀ ਕਹਿੰਦੇ ਆ ਵੀ ਐਕਸੀਡੈਂਟ ਵੀ ਮੈਕਸੀਮਮ ਸ਼ਰਾਬ ਦੇ ਨਾਲ ਆ।
ਬਹੁਤ ਵੱਡੇ ਕ੍ਰਾਈਮ ਦਾ ਕਾਰਨ।
ਤੇ ਸਰਕਾਰ ਜਿਹੜੀ ਆ ਉਹਨੂੰ ਮਤਲਬ ਜ਼ਹਿਰ ਵੇਚਦੀ ਆ, ਲੋਕਾਂ ਨੂੰ ਦੱਸ ਕੇ ਜ਼ਹਿਰ ਵੇਚਦੀ ਆ ਵੀ ਆ। ਈਵਨ ਬਾਈ ਜੀ ਅੱਗੇ ਦੱਸ ਰਹੇ ਸੀ ਗੱਲ ਵੀ ਜਨਾਨੀਆਂ ਨੂੰ ਵੀ ਸ਼ਰਾਬ ਤੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਕਹਿੰਦੇ ਬਾਪੂ ਜੀ?
ਜੀ ਬੇਟਾ, ਗੱਲ ਇਸ ਤਰ੍ਹਾਂ, ਸਾਰੇ ਨਸ਼ੇ ਸਟੇਟ ਸਪਾਂਸਰਡ ਹੁੰਦੇ ਆ, ਯਾਦ ਰੱਖੋ, ਇਹ ਕੋਈ ਦੋ ਰਾਵਾਂ ਨਹੀਂ ਹਨ।
ਅੱਗੇ ਆ ਜਾਓ।
ਜਿੰਨਾ ਮਰਜ਼ੀ ਕੋਈ ਆਪਣੇ ਆਪ ਨੂੰ ਮਹਾਤਮਾ ਬੁੱਧ ਕਹਾਵੇ, ਸਾਰੇ ਨਸ਼ਿਆਂ ਦੀ ਸਰਪ੍ਰਸਤੀ, ਪੁਸ਼ਤ ਪਨਾਹੀ ਰਾਜ ਸੱਤਾ ਕਰਦੀ ਹੈ, ਉਹਨਾਂ ਦੀ ਪੁਲਿਸ ਕਰਦੀ ਹੈ ਤੇ ਉਹਨਾਂ ਦੇ ਬੂਟ ਲੈਗਰ ਜਿਹਨੂੰ ਨਜਾਇਜ਼ ਫਰੋਸ਼ ਹੈ ਉਹ ਕਰਦੇ ਨੇ। ਇਹ ਬਹੁਤ ਵੱਡਾ ਦੁਨੀਆ ਦਾ ਕਾਰਪੋਰੇਟ ਸੈਕਟਰ ਹੈ, ਪੰਜਵਾਂ ਵੱਡਾ ਕਾਰਪੋਰੇਟ ਸੈਕਟਰ ਹੈ ਇਹ।
ਨਹੀਂ, ਗੱਲਾਂ ਤਾਂ ਬਹੁਤ ਹੁੰਦੀਆਂ ਨੇ ਨਸ਼ੇ ਨੂੰ ਬੰਦ ਕਰਨ ਨੂੰ ਲੈ ਕੇ ਕਿਤੇ ਨਾ ਕਿਤੇ, ਲੇਕਿਨ ਇੰਟਰਨਲੀ ਉਹੀ ਨਸ਼ੇ ਜਿਹੜੇ ਹੈਗੇ ਬਹੁਤ ਜ਼ਿਆਦਾ ਸੇਲ ਹੁੰਦੇ ਨੇ ਔਰ ਪਤਾ ਸਭ ਨੂੰ ਹੁੰਦਾ ਹੈ।
ਸਭ ਨੂੰ ਹੁੰਦਾ। ਹਰਿਆਣੇ 'ਚ ਸ਼ਰਾਬ ਬੰਦ ਸੀ, ਆਪਾਂ ਸਾਰੇ ਪੰਜਾਬ ਦੇ ਬੰਦੇ ਨੇ ਸ਼ਰਾਬ ਉੱਥੇ ਭੇਜੀ ਸੀ, ਠੀਕ ਹੈ। ਗੁਜਰਾਤ 'ਚ ਸ਼ਰਾਬ ਇੱਥੋਂ ਟਰੱਕ ਭਰਿਆ ਜਾਂਦਾ ਪੰਜਾਬ 'ਚੋਂ, ਗੁਜਰਾਤ ਤੱਕ ਨਹੀਂ ਕੋਈ ਰੋਕਦਾ, ਹਾਂ ਜਾਂਦਾ ਸ਼ੂਕਦਾ,
ਕਿਉਂਕਿ ਪਤਾ ਹੁੰਦਾ ਨਾ ਸਾਰਿਆਂ ਨੂੰ।
ਨਹੀਂ, ਸਾਰਿਆਂ ਦਾ ਧਰਮ ਕਰਮ ਦੀ ਕਮਾਈ 'ਚ ਹਿੱਸਾ ਪੈਂਦਾ ਨਾ, ਸਲਾਮਾਂ ਪਈਆਂ ਹੁੰਦੀਆਂ। ਮਤਲਬ ਅਫੀਮ ਵਾਲੇ ਸ਼ਰਾਬ ਵਾਲੇ ਟਰੱਕ ਨੂੰ ਹਰ ਮੋੜ 'ਤੇ ਸਲੂਟ ਵੱਜਦਾ, ਉਹਨਾਂ ਨੂੰ ਪਤਾ ਵੀ ਸਾਡਾ ਆਕਾ ਜਾ ਰਿਹਾ। ਇਹ ਸਾਰਾ ਸਟੇਟ ਕਰਦੀ ਹੁੰਦੀ ਹੈ, ਰਾਜ ਪੱਧਰ ਦੇ ਉੱਤੇ ਤਾਂ ਕਰਦਾ ਹੁੰਦਾ। ਲੋਕਾਂ ਨਾਲ ਇਹਨਾਂ ਦਾ ਕੋਈ ਮੋਹ ਨਹੀਂ ਹੁੰਦਾ। ਲੋਕ ਮਰਨ ਭਾਵੇਂ 50 ਵਾਰੀ ਮਰਨ, ਨਾ ਲੋਕਾਂ ਦੇ ਮਰਨ ਨੂੰ ਕੀ ਫਰਕ ਪੈਂਦਾ ਦੱਸੋ ਤਾਂ ਸਹੀ ਨਾ। ਬੰਦੇ ਦਾ ਮਾਰਿਆ ਜਾਣਾ ਸਟੇਟ ਲਈ ਕੋਈ ਅਰਥ ਨਹੀਂ ਰੱਖਦਾ। ਗਊ ਮਰ ਜੇ ਤਾਂ ਪਾਪ ਲੱਗ ਸਕਦਾ, ਸੂਰ ਮਰ ਜੇ ਪਾਪ ਲੱਗ ਸਕਦਾ, ਜੇ ਬੰਦਾ ਮਰ ਜੇ ਕੋਈ ਪਾਪ ਨਹੀਂ ਲੱਗਦਾ। ਪਿਛਲੀ ਸਦੀ ਦੇ ਵਿੱਚ ਹੀ ਲਾ ਲਓ, 6 ਕਰੋੜ ਬੰਦਾ ਮਰਵਾਇਆ ਸੀ ਲੜਾਈਆਂ 'ਚ, ਸਟੇਟ ਨੇ ਮਰਵਾਇਆ ਸੀ, ਡੱਕਾ ਨਹੀਂ ਕਿਸੇ ਨੂੰ ਚਿੰਤਾ ਸੀ।
ਧਾਲੀਵਾਲ ਜੀ, ਜਿਹੜਾ ਅੱਜ ਦਾ ਯੁਵਾ ਹੈਗਾ, ਜਿੱਦਾਂ ਆਪਾਂ ਗੱਲ ਕਰਦੇ ਹਾਂ, ਯੁਵਾ ਪੀੜ੍ਹੀ ਜਿਹੜੀ ਹੈਗੀ, ਹਰ ਪਾਸੇ ਜਿਹੜਾ ਨਸ਼ੇ ਦੀ ਕੋਈ ਨਾ ਕੋਈ ਗੱਲ ਸੁਣਨ ਨੂੰ ਮਿਲਦੀ, ਲੇਕਿਨ ਥੋੜ੍ਹੀ ਸੁਣਨ ਨੂੰ ਮਿਲਦੀ। ਪੰਜਾਬ ਨੂੰ ਹਾਈਲਾਈਟ ਬਹੁਤ ਕੀਤਾ ਜਾਂਦਾ ਹੈਗਾ ਔਰ ਪੰਜਾਬ ਦਾ ਜਿਹੜਾ ਯੁਵਾ ਹੈਗਾ ਉਹ ਕਿਤੇ ਨਾ ਕਿਤੇ ਨਸ਼ੇ ਦੇ ਵਿੱਚ ਹੈਗਾ। ਕੱਲ੍ਹ ਵੀ ਅਸੀਂ DC office ਦੀ ਪਾਰਕਿੰਗ ਸੀਗੇ, ਉੱਥੇ ਦੋ ਜਿਹੜੇ ਮੁੰਡੇ ਸੀਗੇ ਉਹ ਟੀਕਾ ਲਾ ਕੇ ਇਸ ਤਰ੍ਹਾਂ ਬੈਠੇ ਹੋਏ ਸੀ ਵੀ ਉਹਨਾਂ ਨੂੰ ਹੋਸ਼ ਹਵਾਸ ਨਹੀਂ ਸੀਗੀ, ਲੇਕਿਨ ਘੰਟੇ ਡੇਢ ਬਾਅਦ ਉਹਨਾਂ ਨੂੰ ਦੇਖਿਆ ਤੁਰਦੇ ਮਿਲੇ ਤੇ ਕਿਸੇ ਹੋਰ ਪਾਸੇ ਜਾ ਕੇ ਬਹਿ ਗਏ, ਡਿੱਗ ਗਏ। ਕਿਸ ਤਰ੍ਹਾਂ ਦੇਖਦੇ ਵੀ ਜਿਹੜਾ ਉਹਨਾਂ ਦੀ ਏਜ ਵੀ, ਜਿਹੜੀ ਮੈਂ ਏਜ ਦੱਸਦਾ ਤੁਹਾਨੂੰ, ਏਜ ਵੀ ਉਹਨਾਂ ਦੀ ਮੇਰੇ ਹਿਸਾਬ ਨਾਲ 20 ਤੋਂ 25 ਦੇ ਵਿੱਚ ਹੀ ਹੋਣੀ ਹੈਗੀ ਆ।
ਦੇਖੋ, ਜਿਹੜੇ ਅੱਜ ਕੱਲ੍ਹ ਦੇ ਨਸ਼ੇ ਚੱਲ ਰਹੇ ਆ, ਜਿੱਦਾਂ ਚਿੱਟਾ ਆ ਜਾਂ ਮਤਲਬ ਡਰੱਗਸ ਜਿਹੜੀਆਂ ਚੱਲਦੀਆਂ ਨੇ, ਮੈਡੀਸਨ ਮੈਡੀਕਲ ਨਸ਼ਾ ਜਿਹੜਾ ਚੱਲਦਾ, ਇੱਕ ਮੈਂ ਸਪਸ਼ਟ ਗੱਲ ਕਰਦਾ ਵੀ ਜਿਹੜਾ ਬੰਦਾ ਖਾਂਦਾ ਨਾ, ਕੋਈ ਯੂਜ਼ ਕਰਦਾ, ਉਹ ਬੰਦਾ ਸਪਲਾਇਰ ਨਹੀਂ ਹੁੰਦਾ। ਸਪਲਾਇਰ ਪਿੱਛੇ ਜਿਹੜਾ ਵਾ ਨਾ ਮਾਫੀਆ ਆ, ਕੋਈ ਮਤਲਬ ਪਿੱਛੋਂ ਸਪਲਾਈ ਕਰਨ ਵਾਲਾ, ਉਹ ਮਤਲਬ ਇਹੋ ਜਿਹੇ ਬੱਚੇ, ਮਤਲਬ ਕੁੜੀਆਂ ਵੀ, ਲੇਡੀਜ਼ ਵੀ, ਉਹ ਲੱਭਦਾ ਵਾ ਜਿੱਥੇ ਉਹ ਕਿ ਬਿਨਾਂ ਸ਼ੱਕ ਤੋਂ ਅਗਾਂਹ ਦੀ ਅਗਾਂਹ ਸਪਲਾਈ ਨੈਟਵਰਕਿੰਗ ਜਿਹੜੀ ਨਸ਼ੇ ਦੀ ਆ ਉਹ ਚੱਲ ਸਕੇ। ਹੁਣ ਜਿਹੜੀ ਅੱਜ ਦੀ ਅਜੇ ਜੀ ਲੋੜ ਆ ਵੀ ਇਹ ਜਿਹੜਾ ਸਿੰਥੈਟਿਕ ਨਸ਼ਾ ਜਿਹਦੇ ਨਾਲ ਮੌਤਾਂ ਹੁੰਦੀਆਂ ਉਹਨੂੰ ਖਤਮ ਕਰਨ ਦੀ। ਅਤੇ ਜੇ ਉਹਨੂੰ ਜਿਹੜਾ ਖਤਮ ਕਰਨਾ, ਮੈਂ ਪਹਿਲਾਂ ਗੱਲ ਕੀਤੀ, ਵਿਚਾਰ ਆਪੋ ਆਪਣੀ ਆ। ਮੈਂ ਲੋਕਾਂ ਨੂੰ ਨਸ਼ਿਆਂ 'ਤੇ ਨਹੀਂ ਕਹਿੰਦਾ ਵੀ ਤੁਸੀਂ ਅਫੀਮ ਖਾਓ ਜਾਂ ਭੁੱਕੀ ਖਾਓ ਜਾਂ ਡੋਡੇ ਪੀਓ। ਮੇਰਾ ਇੱਕ ਵਿਚਾਰ ਆ ਵੀ ਜੇ ਉਹਦਾ ਸਬਸਟੀਚਿਊਟ ਲਿਆ ਕੇ, ਈਵਨ ਜੇ ਜਿੱਦਾਂ ਠੇਕੇ ਖੋਲ੍ਹੇ ਆ ਸ਼ਰਾਬ ਦੇ ਆ ਜਾਂ ਕਿੱਦਾਂ, ਹੁਣ ਸ਼ਰਾਬ ਦੇ ਠੇਕੇ ਥਾਂ ਥਾਂ ਖੁੱਲ੍ਹੇ ਆ, ਹੁਣ ਦੂਜੇ ਪਾਸੇ ਲੈ ਲਈਏ ਤਾਂ ਜਿਹੜੀ ਭੰਗ ਵਾ, ਕੋਈ ਇਹੋ ਜਿਹਾ ਏਰੀਆ ਨਹੀਂ ਹੋਣਾ ਜਿੱਥੇ ਕੋਈ ਖਾਲ ਦੇ ਉੱਤੇ, ਸੂਏ ਦੇ ਉੱਤੇ, ਸੜਕ ਦੇ ਉੱਤੇ ਭੰਗ ਦੇ ਬੂਟੇ ਨਹੀਂ ਆ। ਕਿ ਸਾਰੇ ਲੋਕ ਭੰਗ ਖਾਂਦੇ ਆ, ਯੂਜ਼ ਕਰਦੇ ਆ? ਨਹੀਂ ਕਰਦੇ। ਸ਼ਰਾਬ ਜੇ ਬਾਈ ਜੀ ਨਹੀਂ ਪੀਂਦੇ, ਮੈਂ ਨਹੀਂ ਪੀਂਦਾ ਜਾਂ ਤੁਸੀਂ ਨਹੀਂ ਪੀਂਦੇ, ਕੋਈ ਮਤਲਬ ਆਮ ਲੋਕ ਜਿਹਨੂੰ ਲੋੜ ਆ ਉਹ ਲੈ ਲੈਂਦਾ। ਜੇ ਇਸ ਤਰ੍ਹਾਂ ਦਾ ਕੋਈ ਸਰਕਾਰ ਕੋਈ ਆਲਟਰਨੇਟਿਵ ਕੱਢ ਲੇ, ਜਿਵੇਂ ਸਿਵਲ ਹਸਪਤਾਲ ਤੋਂ ਕੋਈ ਮਤਲਬ ਕਿਸੇ ਤਰੀਕੇ ਨਾਲ ਕਾਰਡ ਬਣ ਕੇ ਜਿਹੜੇ ਨਸ਼ਿਆਂ ਦੇ ਉੱਤੇ ਲੱਗੇ ਨੇ ਲੋਕ, ਉਹਨਾਂ ਵਾਸਤੇ, ਮੈਂ ਆਮ ਲੋਕਾਂ ਵਾਸਤੇ ਨਹੀਂ ਕਹਿੰਦਾ, ਮਤਲਬ ਜਿਹੜੇ ਨਸ਼ਿਆਂ ਦੇ ਉੱਤੇ ਲੱਗੇ ਆ, ਜਿਨ੍ਹਾਂ ਨੂੰ ਮਤਲਬ ਐਡਿਕਟਡ ਹੋ ਚੁੱਕੇ ਆ, ਉਹਨਾਂ ਨੂੰ ਇੱਥੋਂ ਕੱਢਣ ਵਾਸਤੇ ਕੁਝ ਸਮੇਂ ਵਾਸਤੇ ਤੇ ਲਾ ਕੇ ਬਾਅਦ ਚ ਕਾਉਂਸਲਿੰਗ ਕਰਕੇ ਬੰਦ ਕਰ ਦੇਣ, ਕਿਹੜੀ ਗੱਲ ਹੈ।
ਬਹੁਤ ਬਹੁਤ ਵਧੀਆ ਗੱਲ ਹੈਗੀ ਹੈ ਵੀ ਕਾਉਂਸਲਿੰਗ ਜ਼ਰੂਰੀ ਹੈਗੀ ਹੈ।
ਉਸ ਤੋਂ ਬਗੈਰ ਗੁਜ਼ਾਰਾ ਹੀ ਨਹੀਂ। ਹੋਰ ਵੇਖੋ, ਨਸ਼ਾ ਛੱਡਣਾ ਕੋਈ ਔਖਾ ਨਹੀਂ। ਤੁਹਾਨੂੰ ਮੈਂ ਕਹਿੰਦਾ ਫੀਮ ਛੱਡਣੀ ਕਿੰਨੀ ਸੌਖੀ। ਮੈਂ ਸੈਂਕੜੇ ਬੰਦੇ ਦੀ ਫੀਮ ਛਡਾਈ ਹੈ। ਜਿੰਨੀ ਬੰਦਾ ਫੀਮ ਖਾਂਦਾ ਨਾ, ਇੱਕ ਦਿਨ ਨੂੰ ਕਹਿ ਲਿਆ ਵੀ ਪੁੱਤ ਤੂੰ ਖਾ ਲਿਆ ਕਰ ਅੱਜ, ਇੱਕ ਦਿਨ ਉਹ ਪੂਰੀ ਨੂੰ ਭਰ ਕੇ ਫੀਮ ਖਵਾ ਦਿਓ। ਫਿਰ ਜਿੰਨੀ ਫੀਮ ਖਾਂਦਾ ਉਹਦਾ 30 ਹਿੱਸੇ ਕਰ ਦਿਓ। ਇੱਕ ਹਿੱਸਾ ਰੋਜ਼ਾਨਾ ਘਟਾ ਕੇ ਦੂਜੇ ਦਿਨ 29 ਦੇ ਦਿਓ, ਫਿਰ 28 ਦੇ ਦਿਓ, ਫਿਰ 27 ਦੇ ਦਿਓ, ਫਿਰ 26 ਦੇ ਦਿਓ, ਫਿਰ 25 ਦੇ ਦਿਓ, ਤੇ 30ਵੇਂ ਦਿਨ 30ਵਾਂ ਹਿੱਸਾ ਉਹਦੇ ਕੋਲ ਰਹਿ ਜੂਗਾ। 5-7 ਦਿਨ ਉਹ 30ਵਾਂ ਹਿੱਸਾ ਖਾਵੇ, ਪਰ ਨਾਲ ਉਹਦੀ ਖੁਰਾਕ ਜ਼ਰੂਰੀ ਹੈ, ਦੁੱਧ ਦੀ, ਘਿਓ ਦੀ, ਲੱਸੀ ਦੀ, ਦਹੀਂ ਦੀ, ਫਲ ਦੀ, ਜੋ ਵੀ ਹੈ, ਮੇਵਿਆਂ ਦੀ, ਇਹ ਖੁਰਾਕ ਕੋਈ ਮਾੜੀ ਗੱਲ ਨਹੀਂ। ਉਹ ਨਾਲ ਖਾਵੇ ਤੇ ਉਹਨੂੰ ਨਸ਼ੇ ਦੀ ਲੋੜ ਹੀ ਨਹੀਂ ਰਹਿੰਦੀ। 30 ਦਿਨਾਂ ਦੇ ਘਟ ਜਾਂਦੀ ਹੈ ਜੀ, ਘਟ ਜਾਂਦੀ ਹੈ, ਵਾਹ ਜੀ ਵਾਹ।
ਕਹਿੰਦੇ ਵੀ ਸਲੋ ਸਲੋ ਕਰਕੇ ਘਟਾ ਦੇਵੇ।
ਪਰ ਕਿਉਂਕਿ ਜਿਹੜੇ ਨਸ਼ਾ ਛਡਾਊ ਕੇਂਦਰ ਬਣਾਏ ਨੇ, ਉਹ ਅਸਲ ਨਸ਼ਾ ਵਧਾਊ ਕੇਂਦਰ ਨੇ।
ਨਹੀਂ, ਕਿਹਾ ਜਾਂਦਾ ਕਿ ਜਿਹੜਾ ਨਸ਼ਾ ਛੁਡਾਊ ਕੇਂਦਰ ਨੇ ਨਾ, ਚਾਹੇ ਪ੍ਰਾਈਵੇਟਾਈਜੇਸ਼ਨ ਦੇ ਵਿੱਚ ਚੱਲ ਰਹੇ, ਚਾਹੇ ਕਿਸੇ ਪਾਸੇ, ਲੋਕਾਂ ਦੀ ਜਿਹੜੀ ਸੋਚ ਹੈ ਵੀ ਉਹ ਆਪਣੀ ਮੈਡੀਸਿਨ ਦਾ ਨਸ਼ਾ ਜਿਹੜਾ ਹੈਗਾ ਲਾ ਦਿੰਦੇ ਨੇ ਦੂਸਰੇ।
ਇਸੇ ਕਰਕੇ ਹੀ ਛੱਡ ਰਹੇ ਵੀ ਜਿਹੜੀ ਨਸ਼ਾ ਹੈ ਉਹ ਛੱਡ ਕੇ ਇੱਕ ਨਸ਼ੇ ਵਾਲੀ ਦਵਾਈ ਹੈ, ਖੌਤੀ ਦਵਾਈ, ਉਹ ਵੀ ਡਰੱਗ ਹੀ ਹੈ, ਉਹ ਲਾ ਦਿੰਦੇ ਆ, ਫਿਰ ਨਸ਼ਾ ਤਾਂ ਛੱਡਿਆ ਨਾ ਨਾ। ਇਸ ਕਰਕੇ ਸਾਰੀ ਬੇਈਮਾਨੀ ਹੈ, ਸਰਕਾਰ ਦੀ ਬੇਈਮਾਨੀ ਹੈ, ਵਿੱਤ ਵਿਭਾਗ ਦੀ ਬੇਈਮਾਨੀ ਹੈ ਤੇ ਤੁਹਾਡੀ ਸਿਹਤ ਵਿਭਾਗ ਦੀ ਬੇਈਮਾਨੀ ਹੈ, ਤੇ ਖਾਣ ਵਾਲਾ ਬੰਦਾ ਅਣਭੋਲ ਹੁੰਦਾ, ਉਹ ਸ਼ਿਕਾਰ ਹੁੰਦਾ। ਇਸ ਕਰਕੇ ਸਾਰੀ ਸਮੱਸਿਆ ਹੁੰਦੀ ਆ, ਅਦਰਵਾਈਜ਼ ਕੋਈ ਸਮੱਸਿਆ ਨਹੀਂ। ਕਿਸੇ ਨਸ਼ੇ ਨੂੰ ਖਤਮ ਕਰਨਾ, ਕਿਸੇ ਬੰਦੇ ਨੂੰ ਰੋਕਣਾ, ਥੋੜ੍ਹਾ ਜਿਹਾ ਵੇਖੋ ਮੋਟੀਵੇਟ ਤਾਂ ਕਰਨਾ ਪੈਂਦਾ, ਉਹ ਸਾਡਾ ਫਰਜ਼ ਹੈ, ਸਰਕਾਰ ਦਾ ਫਰਜ਼ ਹੈ।
ਜੇ ਤੁਹਾਨੂੰ ਮੌਕਾ ਮਿਲਦਾ ਹੈ ਸਰਕਾਰ ਵੱਲੋਂ ਵੀ ਸਾਡਾ ਇੱਕ ਡਿਪਾਰਟਮੈਂਟ ਦਾ ਪਰਸਨ ਸੀਗਾ ਬਾਪੂ ਬਲਕੌਰ ਸਿੰਘ, ਉਹਨਾਂ ਨੂੰ ਅੱਗੇ ਲੈ ਕੇ ਆਇਆ ਜਾਵੇ ਔਰ ਕਾਉਂਸਲਿੰਗ ਕਰਾਈ ਜਾਵੇ ਲੋਕਾਂ ਦੀ ਜਿਹੜਾ ਨਸ਼ਾ ਕਰਦੇ ਨੇ।
ਹਾਂ, ਮੈਂ ਕਰ ਦਿਆਂ। ਮੈਂ ਉਹਦੀ ਕਹਾਂ, ਪੁੱਤ ਮੈਂ ਇੰਨਾ ਚਿਰ ਕੱਟ ਗਿਆ, ਤੁਹਾਡੇ ਨਾਲੋਂ ਮੇਰੇ ਵਰਗਾ ਕਮਜ਼ੋਰ ਬੰਦਾ ਕੋਈ ਨਹੀਂ, ਤੁਹਾਡੇ ਕੋਲੇ ਮੈਂ ਸਭ ਤੋਂ ਕਮਜ਼ੋਰ ਬੰਦਾ ਆਖੂੰ, ਮੈਨੂੰ ਤਾਂ ਇਹਦੀ ਲੋੜ ਨਹੀਂ ਪਈ। ਤੁਹਾਡੀਆਂ ਤਾਂ ਮੁੱਛਾਂ 'ਤੇ ਦੋ ਦੋ ਵਲ ਪੈਂਦੇ ਆ, ਡੌਲੇ ਵੀ ਤੁਹਾਡੇ ਫਰਕ ਦੇ ਆ, ਮੇਰਾ ਤਾਂ ਵੀ 5 ਫੁੱਟ 5 ਇੰਚ ਕੱਦ ਆ, 55 ਕਿਲੋ ਭਾਰ ਆ, ਮੈਨੂੰ ਕਦੇ ਲੋੜ ਹੀ ਨਹੀਂ ਪੈਂਦੀ, ਕਦੇ ਵਿਹਲਾ ਨਹੀਂ ਰਿਹਾ, ਤੁਹਾਡੇ ਨਾਲੋਂ ਵੱਧ ਤੁਰਦਾ, ਵੱਧ ਕੰਮ ਕਰਦਾ, ਵੱਧ ਪੜ੍ਹਦਾ ਹੈਂ। ਤੇ ਜਦੋਂ ਉਹਨਾਂ ਨੂੰ ਮੋਟੀਵੇਟ ਕਰਾਂਗੇ ਛੱਡ ਜਾਣਗੇ, ਐਸੀ ਗੱਲ ਨਹੀਂ। ਮੈਂ ਬੜੀਆਂ ਸਿਗਰਟਾਂ ਬੀੜੀਆਂ ਵਾਲੇ ਜਦੋਂ ਮੈਨੂੰ ਮਿਲਦੇ ਆ ਨਾ, ਤੇ ਮੈਂ ਕਹਿਣਾ ਪੁੱਤ ਆਪਾਂ ਬਿਮਾਰੀ, ਹਾਂ ਬਿਮਾਰੀ ਮੁੱਲ ਲੈਣੀ ਹੈ ਤੇ ਘਰਦਿਆਂ ਨੂੰ ਮਾਰ ਜਾਂਗੇ। ਨਾਲ ਦੀ ਨਾਲ ਬੰਦਾ ਬੀੜੀ ਬੁਝਾ ਦਿੰਦਾ।
ਕੀ ਕਹਿੰਦੇ?
ਅਜੇ ਜੀ, ਇੱਕ ਕੈਂਸਰ ਦੇ ਸਪੈਸ਼ਲਿਸਟ ਡਾਕਟਰ ਦਾ ਇੱਕ ਸਟੇਟਮੈਂਟ ਆ ਵੀ 90% ਜਿਹੜੇ ਸਾਡੇ ਕੋਲ ਮਰੀਜ਼ ਆਉਂਦੇ ਆ, ਉਹ ਤੰਬਾਕੂ ਦੇ ਨਾਲ ਕਰਕੇ ਜਿਹੜਾ ਵਾ, ਜਿਹੜਾ ਚੈਸਟ ਕੈਂਸਰ ਹੋ ਜਾਂਦੀ ਆ ਜਾਂ ਮੂੰਹ ਦਾ ਕੈਂਸਰ ਹੋ ਜਾਂਦਾ ਆ, ਉਹ ਉਹਦਾ ਕਰਕੇ ਹੁੰਦਾ ਤੇ ਉਹਦਾ ਕਰਕੇ ਆਉਂਦੇ ਤੇ ਮੈਕਸੀਮਮ ਮੌਤਾਂ ਹੁੰਦੀਆਂ।
ਤੰਬਾਕੂ ਦਾ ਨਸ਼ਾ ਵੱਡਾ
ਹੁਣ ਤੁਸੀਂ ਕਿਸੇ ਗੈਸਟ੍ਰੋਲੋਜਿਸਟ ਦੀ ਕਿਤੇ ਤੁਸੀਂ ਕੋਈ ਕਰ ਲਓ, ਲਿਵਰ ਸਪੈਸ਼ਲਿਸਟ ਜਿਹੜੇ ਲਿਵਰ ਸਰਜਨ ਹੈਗੇ ਨੇ, ਜਿਹੜੇ ਕਰਦੇ ਨੇ, ਮੈਕਸੀਮਮ ਜਿਹੜੇ ਨੇ ਸ਼ਰਾਬ ਦੇ ਨਾਲ ਲਿਵਰ ਸਰੋਸਿਸ ਹੋਣ ਤੋਂ ਬਾਅਦ ਮੈਕਸੀਮਮ ਮਰੀਜ਼ ਜਾਂਦੇ ਤੇ ਹਸਪੀਟਲ ਮੈਕਸੀਮਮ ਪੈਸਾ ਇਹਨਾਂ ਤੋਂ। ਇੱਕ ਅਖਾਣ ਆ ਵੀ ਜਿਹਨੂੰ ਲਿਵਰ ਸਰੋਸਿਸ ਹੋ ਗਿਆ, ਉਹਦਾ ਕੋਠੀ ਮਕਾਨ ਵੀ ਵਿਕ ਜਾਊ ਤੇ ਉਹਨੇ ਆਪ ਵੀ ਨਹੀਂ ਬਚਣਾ।
ਕਮਾਉਂਦਾ ਇਹਨਾਂ ਦੀ ਬਿਮਾਰੀ,
ਬਿਲਕੁਲ।
ਤੇ ਇਹ ਚੀਜ਼ ਸਰਕਾਰ ਵੇਚਦੀ ਆ, ਜਿਹਨੂੰ ਮੈਂ ਸ਼ਰਾਬ ਦੀ ਗੱਲ ਕਰਦਾ, ਸਰਕਾਰ ਫ੍ਰੀਲੀ ਠੇਕਿਆਂ ਦੇ ਉੱਤੇ ਇਹ ਜਿਹੜੀ ਵੇਚਦੀ ਆ, ਉੱਤੇ ਲਿਖਿਆ ਵੀ ਬੋਤਲ ਦੇ ਆ ਵੀ ਹਾਂ, ਸਿਹਤ ਲਈ ਪੀਣੀ ਹਾਨੀਕਾਰਕ ਆ।
ਪੀਣੀ ਸਿਹਤ ਲਈ ਹਾਨੀਕਾਰਕ ਹੈ।
ਤੇ ਉਹ ਕਿਉਂਕਿ ਸਰਕਾਰ ਨੇ ਮੇਨ ਸਿਹਤ ਦਾ ਖਿਆਲ ਰੱਖਣਾ ਹੁੰਦਾ, ਮਤਲਬ ਆਪਣੀ ਜਿਹੜੀ ਪਬਲਿਕ ਹੈ, ਜਿਹੜਾ ਵੋਟਰ ਆ, ਹਾਂ, ਪਬਲਿਕ ਦੀ ਸਿਹਤ ਦਾ, ਤੇ ਪਬਲਿਕ ਦੀ ਸਿਹਤ ਦਾ ਖਿਆਲ ਇੱਦਾਂ ਰੱਖਿਆ ਜਾ ਰਿਹਾ।
ਆਪਦੇ ਲੋਕਾਂ ਦੀ, ਪਬਲਿਕ ਦੀ ਸਿਹਤ ਦਾ।
ਤੇ ਤੁਸੀਂ, ਮੈਂ ਇੱਕ ਗੱਲ ਕਰਦਾ, ਹੁਣ ਜਿਹੜਾ ਸਿੰਥੈਟਿਕ ਨਸ਼ੇ ਆ, ਕੋਈ ਝਿਜਕ ਨਹੀਂ ਵੀ ਸਿੰਥੈਟਿਕ ਨਸ਼ਿਆਂ ਦੇ ਨਾਲ ਆਮ ਨੌਜਵਾਨੀ ਦੇ ਵਿੱਚ ਨਮਰਦੀ ਵੱਧ ਗਈ। ਤੁਸੀਂ ਦੇਖਿਆ ਹੋਣਾ ਪਿਛਲੇ ਸਮਿਆਂ ਤੋਂ IVF centre ਜਿਹੜੇ ਆ ਕਿੰਨੇ ਖੁੱਲ੍ਹ ਗਏ, ਉੱਥੇ ਆਹ ਵੱਧਦੇ ਜਾ ਰਹੇ।
ਖੁੱਲ੍ਹ ਗਏ, ਨਾਲੇ ਵੱਧਦੇ ਜਾ ਰਹੇ ਆ।
ਤੇ ਉੱਥੇ ਤੁਸੀਂ ਜਾ ਕੇ ਦੇਖੋਗੇ ਨਾ ਤੇ ਭੀੜਾਂ ਲੱਗੀਆਂ ਪਈਆਂ।
ਠੀਕ ਗੱਲ
ਕਿਸੇ ਡਾਕਟਰ ਕੋਲ ਪੁੱਛ ਲਓ ਕਿ ਜਿਹੜਾ ਬੰਦਾ ਸਿੰਥੈਟਿਕ ਨਸ਼ਿਆਂ 'ਚ ਆ ਗਿਆ, ਟੀਕੇ ਲਾਉਣ ਡਿਆ ਪਿਆ, ਤੇ ਉਹ ਮਤਲਬ ਸੈਕਸੁਅਲੀ ਡੈੱਡ ਹੋ ਗਿਆ, ਡੈੱਡ ਹੋ ਗਿਆ।
ਡੈਡ।
ਕਿਉਂਕਿ ਆਪਾਂ ਯੂਥ ਨੂੰ ਬਚਾਉਣਾ, ਕਿਉਂਕਿ ਸਾਡੀਆਂ ਨਸਲਾਂ ਖਤਮ ਹੋ ਰਹੀਆਂ, ਤੇ ਉਹਨਾਂ ਨੂੰ ਬਚਾਉਣ ਵਾਸਤੇ ਸਾਨੂੰ ਆਲਟਰਨੇਟਿਵ, ਕਿਉਂਕਿ ਜੇ ਆਪਾਂ ਦੇਖਦੇ ਹਾਂ ਜਿਹੜਾ ਡਰੱਗ ਐਡਿਕਟਡ ਸੈਂਟਰ ਹੈ, ਉੱਥੇ ਵੀ ਨਸ਼ੇ ਨੂੰ ਨਸ਼ਾ ਦੇ ਕੇ ਬਾਈ ਜੀ ਮਤਲਬ ਉਹ ਮਤਲਬ ਉਹਦਾ ਕੀਤਾ ਜਾਂਦਾ, ਪਰ ਜਿਹੜੇ ਸਿੰਥੈਟਿਕ ਨਸ਼ੇ ਲੱਗੇ ਬੜੇ ਔਖੇ ਆ ਉਹਨਾਂ ਨੂੰ ਕੱਢਣਾ।
ਬਿਲਕੁਲ ਬਿਲਕੁਲ।
ਤੇ ਜੇ ਇਹ ਆਲਟਰਨੇਟਿਵ ਜਿਹੜਾ ਅਫੀਮ ਵਾਲਾ ਵਾ, ਉਹ ਲਿਆ ਕੇ ਠੇਕੇ ਤੋਂ ਜਾਂ ਹਸਪੀਟਲਾਂ ਤੋਂ ਦੇ ਕੇ, ਜਿਹੜੇ ਉਹਨਾਂ ਦੇ ਕਾਰਡ ਬਣਾ ਕੇ, ਜਿਹੜੇ ਡਰੱਗ ਐਡਿਕਟਡ ਇਸ ਵੇਲੇ ਹੋ ਚੁੱਕੇ ਆ, ਤੇ ਮਤਲਬ ਉਹਨਾਂ ਨੂੰ ਕਾਰਡ ਬਣਾ ਕੇ ਦੇ ਕੇ ਮੰਥਲੀ ਕੁਝ ਸਮੇਂ ਬਾਅਦ ਕਾਉਂਸਲਿੰਗ ਕਰ ਕਰਕੇ ਉਹਨਾਂ ਨੂੰ ਠੀਕ ਕਰਕੇ ਬਚਾਇਆ ਜਾ ਸਕਦਾ।
ਕੀ ਕਹਿੰਦੇ ਬਾਪੂ ਜੀ, ਸਹਿਮਤ ਹੋ ਇਸ ਗੱਲ ਤੋਂ?
ਨਹੀਂ, ਵੇਖੋ, ਸਿੰਥੈਟਿਕ ਨਸ਼ੇ ਨੂੰ ਇੱਕਦਮ ਛੱਡਣਾ ਬਹੁਤ ਔਖਾ ਹੁੰਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਉਹਦੇ ਵਾਸਤੇ ਜਿਹੜੀ ਡਰੱਗ ਸਿਸਟਮ ਹੈ ਨਾ, ਉਹਦੀ ਵਰਤੋਂ ਤਾਂ ਹੋਵੇ ਪਰ ਸੀਮਿਤ ਅਵਸਥਾ 'ਚ। ਇਹ ਨਹੀਂ ਵੀ ਓਨੀ ਡਿਗਰੀ ਦਾ ਤੇ ਓਨੀ ਮਾਤਰਾ ਹੋਵੇ, ਤੇ ਜਿਹੜਾ ਡਾਕਟਰ ਹੈ ਦੇਣ ਵਾਲਾ, ਉਹ ਬੰਦੇ 'ਚ ਹਿਊਮਨ ਟੱਚ ਹੋਵੇ। ਉਹ ਹਾਂ
ਮੈਂ ਇੱਕ ਸਵਾਲ ਕਰੂੰਗਾ, ਇਹਦੇ ਵਿੱਚ ਕਿੰਨੀ ਕੁ ਇਮਾਨਦਾਰੀ ਰਹੇਗੀ? ਜਿਹੜੇ ਵੀ ਅਫਸਰ ਰਹਿਣਗੇ ਉਹ ਇਹ ਚੀਜ਼ ਨੂੰ ਡੀਲ ਕਰਨਗੇ। ਭ੍ਰਸ਼ਟਾਚਾਰ ਤਾਂ ਇੰਡੀਆ ਦੇ ਵਿੱਚ ਇਸ ਤਰ੍ਹਾਂ ਹੈਗਾ ਵੀ ਪਰ ਐਂ ਕਰਕੇ ਫੁੱਲ ਰਿਹਾ, ਠੀਕ ਹੈ ਨਾ?
ਛੋਹਦਾ, ਹਾਂ ਹਾਂ।
ਹੁਣ ਇੱਕ
ਕਿੰਨਾ ਕੁ ਮੰਨਦੇ ਹੋ ਵੀ ਗੱਲਾਂ ਦੇ ਉੱਤੇ ਕਿਹੜਾ ਕਿਹੜਾ ਖਰਾ ਉਤਰ ਜਾਏਗਾ?
ਦੇਖੋ, ਉਹ ਇਹ ਹੈ ਵੀ ਕਈ ਬੰਦੇ ਤੁਹਾਡੀ ਧਰਤੀ ਤੇ ਨਸ਼ਿਆਂ ਦੇ ਬਰਖਲਾਫ ਨੇ, ਇਹ ਵੀ ਪੱਕੀ ਗੱਲ ਹੈ। ਉਹ ਜਿਹੜੇ ਨਸ਼ਿਆਂ ਦੇ ਬਰਖਲਾਫ ਨੇ ਨਾ ਸਹੀ ਅਰਥਾਂ 'ਚ, ਉਹਨਾਂ ਦੀ ਡਿਊਟੀ ਲਾ ਦਿਓ, ਉਹ ਉਹਨਾਂ ਦੇ ਵਿੱਚੋਂ ਕੋਈ ਲਾਹਾ ਨਹੀਂ ਲੈਣਗੇ। ਜਿਹੜੇ ਕਹਿੰਦੇ ਵੀ ਕੋਈ ਗੱਲ ਨਹੀਂ, ਪੀ ਲਓ, ਖਾ ਲਓ, ਇਹਦੇ ਨਾਲ ਲਹਿਰ ਆ ਜਾਂਦੀ ਹੈ, ਮੁੱਛਾਂ ਨੂੰ ਤਾਅ ਆ ਜਾਂਦਾ, ਬੰਦਾ ਦਲੇਰ ਲੱਗਦਾ, ਉਹਨੂੰ ਦੀ ਡਿਊਟੀ ਨਾ ਲਾਓ, ਕਿਉਂਕਿ ਉਹ ਤਾਂ ਕਹਿੰਦਾ ਨਸ਼ਾ ਖਾ ਲਿਆ ਤਾਂ ਕੋਈ ਨਹੀਂ, ਨਾ ਖਾਧਾ ਤਾਂ ਕੋਈ ਨਹੀਂ, ਮਰ ਗਿਆ ਤਾਂ ਕੋਈ ਨਹੀਂ, ਬਚ ਗਿਆ ਤਾਂ ਕੋਈ ਨਹੀਂ। ਠੀਕ ਹੈ, ਜਿਹੜੇ ਕਹਿੰਦੇ ਵੀ ਨਹੀਂ, ਇਹ ਮਨੁੱਖੀ ਜ਼ਿੰਦਗੀ ਹੈ, ਇਹਦਾ ਜਿਉਣਾ ਬੜਾ ਜ਼ਰੂਰੀ ਹੈ, ਤੇ ਵੀ ਉਹਦੇ ਤੇ ਖਾਤਰ ਜਿਹੜਾ ਬੰਦਾ ਹਰ ਪ੍ਰਕਾਰ ਦੇ ਨਸ਼ੇ ਤੋਂ ਪਰਹੇਜ਼ ਕਰਦਾ, ਉਹਨਾਂ ਦੀ ਡਿਊਟੀ ਲਾਈ ਜਾਵੇ ਤੇ ਉਹਨਾਂ ਦਾ ਪ੍ਰਭਾਵ ਬਿਲਕੁਲ ਚੰਗਾ ਪਊਗਾ।
ਠੀਕ ਹੈ।
ਹੁਣ ਅਜੇ ਜੀ, ਜੇ ਆਪਾਂ ਇੱਕ ਗੱਲ ਨੂੰ ਦੇਖੀਏ ਨਾ, ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਇਮਾਨਦਾਰੀ ਹੈ ਨਹੀਂ। ਹੁਣ ਜੇ ਖਾੜਕੂਵਾਦ ਦਾ ਸਮਾਂ ਸੀ ਨਾ, ਤੇ ਉਦੋਂ ਪੁਲਿਸ ਚੁੱਕਦੀ ਸੀਗੀ ਕਿਸੇ ਨੌਜਵਾਨ ਇਨੋਸੈਂਟ ਨੂੰ ਵੀ, ਤੇ ਮੈਸੇਜ ਦਿੰਦੇ ਸੀ ਵੀ ਜਾਂ ਇੰਨੇ ਪੈਸੇ ਦੇ ਦਿਓ, ਨਹੀਂ ਤੇ ਤੁਹਾਡਾ ਮੁੰਡਾ ਖਾੜਕੂਆਂ ਦੇ ਵਿੱਚ ਲਾ ਕੇ ਤੇ ਮਾਰ ਦੇਣਾ। ਲੋਕ ਵਿਚਾਰੇ ਕਰਦੇ ਸੀਗੇ ਜਾਂ ਮੁੰਡੇ ਮਾਰੇ ਜਾਂਦੇ ਸੀ। ਅੱਛਾ, ਜਦੋਂ 85 'ਚ ਇਹ ਖਤਮ ਹੋ ਗਿਆ, ਫਿਰ ਇਹ ਡਰਾਵਾ ਰਹਿ ਗਿਆ। ਮਤਲਬ ਜਦੋਂ ਮਤਲਬ ਉਹ ਜਿਹੜੀ ਅਫੀਮ ਆ ਉਹ ਬੰਦ ਮਤਲਬ ਕਰਤੀ, ਮਤਲਬ ਸਜ਼ਾਯੋਗ ਅਪਰਾਧ 'ਚ ਲਿਆਂਦੀ ਇਹਨਾਂ ਨੇ, ਜਦੋਂ ਐਕਟ ਬਣਾਇਆ ਸਾਰੇ ਸੰਸਾਰ ਦੇ ਵਿੱਚ, ਹੈ ਨਾ। ਅੱਛਾ, ਉਹ ਤੋਂ ਬਾਅਦ ਇਹੀ ਡਰਾਵਾ ਰਹਿ ਗਿਆ ਵੀ ਤੇਰੇ 'ਤੇ ਅਫੀਮ ਪਾਤੀ ਜਾਊ ਜਾਂ ਭੁੱਕੀ ਪਾਤੀ ਜਾਊ। ਹੁਣ ਵੀ ਚਿੱਟਾ ਜਿਹੜਾ ਵਾ ਜਾਂ ਜਿਹੜਾ ਪਾਊਡਰ ਆ, ਗੋਲੀਆਂ ਵਾ, ਉਹ ਪੈਂਦੀਆਂ, ਨਜਾਇਜ਼ ਪੈਂਦੀਆਂ। ਤੁਹਾਨੂੰ ਮੈਂ ਦੱਸਿਆ, ਮਾਛੀਵਾੜੇ ਦਾ ਸਾਡੇ ਕੋਲ ਕੇਸ ਸੀਗਾ, ਮੇਰੇ ਕੋਲ ਸ਼ਾਇਦ ਵੀਡੀਓ ਵੀ ਪਈ ਹੋਵੇ। ਉੱਥੇ ਥਾਣੇਦਾਰ ਕਹਿ ਰਿਹਾ ਵੀ ਅਸੀਂ ਇੱਕ ਡਰੱਗ ਸਟੋਰ ਤੋਂ ਇੱਕ ਨਸ਼ਾ ਫੜਿਆ, ਗੋਲੀਆਂ ਫੜੀਆਂ, ਅਸੀਂ ਉਹ ਪੀ ਲਈਆਂ, ਤੇ ਉਹ ਸਾਨੂੰ ਆਂਦਾ ਇੰਨੀਆਂ ਕੁ ਵੀ ਜਿਹੜੇ ਦੂਜੇ ਥਾਣੇ ਵਾਲੇ ਸੀ ਨਾ, ਉਹ ਵੀ ਸਾਡੇ ਕੋਲ ਮੰਗ ਮੰਗ ਕੇ ਲੈ ਗਏ ਵੀ ਭਾਈ ਸਾਨੂੰ ਦੇ ਦਿਓ, ਤੇ ਸਾਡੇ ਕੋਲ ਅਜੇ ਤੱਕ ਨਹੀਂ ਖਤਮ ਹੋਇਆ। ਉਹ ਸਾਡੀ ਵੀਡੀਓ ਪਈ ਹੈ। ਉਹ ਥਾਣੇਦਾਰ ਸਸਪੈਂਡ ਹੋਇਆ। ਚਲੋ ਉਹਨੂੰ ਸਸਪੈਂਡ ਕਰਨਾ ਨਹੀਂ ਸੀ, ਉਹਦੀ ਤਾਂ ਸੱਚਾਈ ਦੱਸੀ। ਸਸਪੈਂਡ ਕਰਨ ਦਾ ਤੇ ਸਾਰਾ ਸਿਸਟਮ ਸੀ ਵੀ ਕਿੱਦਾਂ ਉਹਨਾਂ ਨੇ ਕੀਤਾ, ਕੀ ਨਹੀਂ ਕੀਤਾ। ਮਤਲਬ ਇਹ ਜਿਹੜੀ ਚੀਜ਼ ਵਾ ਤੁਹਾਡੀ ਬਿਲਕੁਲ ਸਹੀ ਹੈ ਵੀ ਹੁਣ ਹਸਪੀਟਲਾਂ 'ਚ ਵੀ ਲਾ ਲਈਏ ਤੇ ਛੱਬੀਆਂ ਵੀ ਨਜਾਇਜ਼ ਬਣਦੀਆਂ, ਪਰਚੇ ਹੁੰਦੇ ਆ ਨਾ, ਆਂਦੇ ਜੀ ਦੇ ਕੇ ਪੈਸੇ ਬਣਾ ਲਓ। ਮਤਲਬ ਇਹ ਸਾਰਾ ਕੁਝ ਅੰਡਰ ਸੁਪਰਵਿਜ਼ਨ ਕਿਸੇ ਨਾ ਕਿਸੇ ਦੀ, ਕਿਉਂਕਿ ਜੇ ਕਿਸੇ ਮਤਲਬ ਅਥਾਰਟੀ ਥਰੂ ਜਾਊ ਤੇ ਉਹ ਬੱਚਿਆਂ ਕੋਲ ਨਸ਼ਾ ਨਹੀਂ ਜਾਊ। ਉਹ ਅਡਲਟ ਦੇ ਕੋਲ ਜਿਹੜੇ ਲੱਗੇ ਨੇ, ਜਿਹੜਾ ਜਿਵੇਂ ਡਰੱਗ ਐਡਿਕਟਡ ਨੇ ਜਿਹੜੇ, ਉਹਨਾਂ ਨੂੰ ਛੁਡਾਉਣ ਵਾਸਤੇ ਮੈਂ ਉਹਨਾਂ ਦੀ ਗੱਲ ਕਰਦਾ। ਮੈਂ ਆਮ ਨਹੀਂ ਆਂਦਾ ਵੀ ਹਰ ਇੱਕ ਬੰਦਾ ਜਿਹੜਾ ਮਰਜ਼ੀ ਕਾਰਡ ਬਣਾ ਕੇ ਲੈ ਲੇ। ਆਪਾਂ ਨੂੰ ਦਰਦ ਹੈ ਇਸ ਚੀਜ਼ ਦਾ, ਕਿਉਂਕਿ ਬਹੁਤ ਮੈਂ ਦੱਸਿਆ ਵੀ ਨਸਲਾਂ ਵੀ ਖਤਮ ਹੋਣ ਦੀ ਗੱਲ ਆ ਗਈ।
ਚਲੋ ਗੱਲ ਕਰਦੇ ਹਾਂ, ਜਿਹੜਾ ਵਿਚਾਰਧਾਰਾ ਸੀਗੀ ਸਤਨਾਮ ਜੀ ਤੇ ਬਾਪੂ ਬਲਕੌਰ ਜੀ ਦੀ, ਬਹੁਤ ਹੀ ਨਿੱਘੀ ਸੀਗੀ। ਇਹਦੇ ਉੱਤੇ ਵਿਚਾਰ ਜਿਹੜਾ ਹੈਗਾ ਪ੍ਰਸ਼ਾਸਨ, ਜਿਹੜੇ ਸਰਕਾਰਾਂ ਹੈਗੀਆਂ, ਉਹਨਾਂ ਨੂੰ ਕਰਨਾ ਚਾਹੀਦਾ ਵੀ ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਉਹਨਾਂ ਨੂੰ ਬਚਾਉਣਾ, ਕਿਉਂਕਿ ਤੁਸੀਂ ਸੁਣਿਆ ਸਤਨਾਮ ਜੀ ਨੇ ਕਿਹਾ ਵੀ ਨਮਰਦੀ ਵੱਧਦੀ ਜਾ ਰਹੀ ਨਸ਼ਿਆਂ ਦੇ ਕਾਰਨ, ਜਿਹਦੇ ਕਰਕੇ IVF centre ਵਾਲਿਆਂ ਦੀ ਬੱਲੇ ਬੱਲੇ ਹੋ ਚੁੱਕੀ ਹੈ, ਸਿੱਧੀ ਗੱਲ ਤੇ ਕਵਾਂਗੇ। ਔਰ ਇਹ ਚੀਜ਼ਾਂ ਨੂੰ ਇਹਨਾਂ ਨੂੰ ਪਤਾ ਹੈਗਾ ਵੀ ਕਿੱਥੇ ਪੰਜਾਬ 'ਚ ਕਮਜ਼ੋਰੀ ਹੈਗੀ ਹੈ, ਤੇ ਪੰਜਾਬ ਦੇ ਵਿੱਚ ਉਹੀ ਚੀਜ਼ਾਂ ਆਪਣਾ ਜਿਹੜਾ ਪੈਰ ਪਸਾਰਨਾ ਸ਼ੁਰੂ ਹੋ ਚੁੱਕੀਆਂ ਨੇ। ਇਹਨਾਂ ਨੂੰ ਰੋਕਣਾ ਹੈਗਾ ਤੇ ਅੱਜ ਹੀ ਐਕਟਿਵ ਹੋਣਾ ਪਏਗਾ। ਤੁਸੀਂ ਦੇਖਦੇ ਰਹੋ ਹਿਊਮਨ ਰਾਈਟਸ ਬੁਲੇਟਿਨ।